ਫੇਰ ਤੈਨੂੰ ਨਹੀਂ ਪਸੰਦ, ਤੂੰ ਜਾ ਨੌਕਰੀ ਛੱਡ ਦੇ, ਡੰਡਾ ਕਿਉਂ ਚੱਕਿਆ ਤੂੰ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਪੰਜਾਬੀ ਗਾਇਕ parmish varma ਦੀ। parmish varma ਦਾ ਇੱਕ live show ਸੀ ਜਿੱਥੇ ਵੱਡਾ ਹੰਗਾਮਾ ਹੋ ਜਾਂਦਾ ਹੈ ਜਦੋਂ ਉਹਨਾਂ ਦਾ ਬਾਊਂਸਰ ਆਡੀਅੰਸ ਨੂੰ ਰੋਕਣ ਦੇ ਲਈ ਡੰਡਾ ਚੱਕ ਲੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ parmish varma ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ parmish varma ਇੱਕਦਮ ਬਾਊਂਸਰ ਦੇ ਉੱਪਰ ਗਰਮ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ parmish varma ਆਪਣੇ ਹੀ ਬਾਊਂਸਰ ਦੇ ਉੱਪਰ ਭੜਕ ਜਾਂਦੇ ਨੇ ਕਿ ਤੂੰ ਕਿਉਂ ਡੰਡਾ ਚੱਕਿਆ ਹੈ। ਮੌਕੇ ਤੇ ਹੀ parmish varma ਉਸ ਨੂੰ ਨੌਕਰੀ ਤੋਂ ਕੱਢਣ ਦੀ ਵੀ ਗੱਲ ਕਰ ਦਿੰਦੇ ਨੇ। parmish varma ਕਹਿੰਦੇ ਨੇ ਕਿ ਜੇਕਰ ਤੈਨੂੰ ਨਹੀਂ ਪਸੰਦ ਤਾਂ ਤੂੰ ਨੌਕਰੀ ਛੱਡ ਦੇ, ਤੈਨੂੰ ਕਿਹਨੇ ਕਿਹਾ ਸੀ ਡੰਡਾ ਚੱਕਣ ਨੂੰ। ਹੁਣ ਇੱਥੇ ਗਲਤੀ ਕਿਸ ਦੀ ਸੀ, ਆਡੀਅੰਸ ਦੀ ਸੀ ਜਾਂ ਫਿਰ ਬਾਊਂਸਰ ਦੀ, ਇਸ ਦੇ ਬਾਰੇ ਆਪਾਂ ਨਹੀਂ ਕਹਿ ਸਕਦੇ ਕਿਉਂਕਿ ਮੌਕੇ ਤੇ ਮੌਜੂਦ ਲੋਕਾਂ ਨੂੰ ਇਸ ਦਾ ਪਤਾ ਹੋਵੇਗਾ। ਪਰ parmish varma ਨੇ ਐਦਾਂ ਜੋ ਵੀ ਬਾਊਂਸਰ ਨੂੰ ਬੋਲਿਆ, ਜੋ ਵੀ ਕੁਝ ਆਪਣੀ ਆਡੀਅੰਸ ਦੇ ਲਈ, ਉਹ ਸਭ ਕੁਝ ਠੀਕ ਹੈ ਜਾਂ ਗਲਤ ਹੈ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਹੈ।
ਫੇਰ ਤੈਨੂੰ ਨਹੀਂ ਪਸੰਦ, ਤੂੰ ਜਾ ਨੌਕਰੀ ਛੱਡ ਦੇ, ਡੰਡਾ ਕਿਉਂ ਚੱਕਿਆ ਤੂੰ?
ਸਾਰੇ ਭਾਈ ਹੈ ਭਾਈ।
ਡੰਡਾ ਕਾਹਤੋਂ ਚੱਕਿਆ? ਡੰਡਾ ਕਾਹਤੋਂ ਚੱਕਿਆ?